ਤੁਸੀਂ ਮੈਨੂੰ ਇੱਕ ਅਹਿਮ ਵਿਸ਼ੇ ਤੇ ਮੋਲਣ ਦਾ ਮੌਕਾ ਦਿੱਤਾ ਹੈ ਸਰ ਜਦੋਂ ਐਜੂਕੇਸ਼ਨ ਦੀ ਗੱਲ ਹੁੰਦੀ ਹੈ ਤੇ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਕਿ ਜਿਹੜੇ ਸਾਡੇ ਇੰਸਟੀਚਿਊਟ ਹੈ ਖਾਸ ਕਰ ਜਿਹੜੇ ਹਿਸਟੋਰੀਕਲ ਬੈਕਗ੍ਰਾਉਂਡ ਰੱਖਦੇ ਆ ਹੈਰੀਟੇਜ ਇੰਸਟੀਚਿਊਟ ਮਾਨਯੋਗ ਮੰਤਰੀ ਸਾਹਿਬ ਵੀ ਇੱਥੇ ਬੈਠੇ ਆ ਸਰ ਪੰਜਾਬ ਯੂਨੀਵਰਸਿਟੀ ਆਪਣੇ ਆਪ 'ਚ ਬਹੁਤ ਵੱਡਾ ਇੰਸਟੀਚਿਊਟ ਹੈ ਜਿੰਨੇ ਪ੍ਰਧਾਨ ਮੰਤਰੀ ਡਾਕਟਰ ਮਨਮੋਨ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸੁਸ਼ਮਾ ਸਵਰਾਜ ਜੀ ਈਵਨ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਇੰਦਰ ਕੁਮਾਰ ਗੁਜਰਾਲ ਹੈ ਉਹ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਐਲੂਮਨੀ ਰਹੇ ਆ ਸਰ ਪਿਛਲੇ ਦਿਨਾਂ ਚ ਸਾਡੇ ਵਾਸਤੇ ਬੜੀ ਚੰਗੀ ਖਬਰ ਆਈ ਮੰਤਰੀ ਸਾਹਿਬ ਕਿ ਜਿਹੜੇ 올림픽 ਚ ਦੋ ਮੈਡਲ ਜਿੱਤੇ ਆ ਉਹ ਦੋਨੋਂ ਬੱਚੇ ਚਾਹੇ ਉਹ ਮਨੂਪਾਕਰ ਹੋਵੇ ਸਾਡੀ ਬੇਟੀ ਚਾਹੇ ਸਰਬਜੋਤ ਸਿੰਘ ਦੋਨੋਂ ਪੰਜਾਬ ਯੂਨੀਵਰਸਿਟੀ ਜਿਹੜੀ ਆ ਚੰਡੀਗੜ੍ਹ ਉਹਦੇ ਐਲੂਮਨੀ ਆ ਉਹ ਦੋਨੋਂ ਮੈਟਰ ਪੰਜਾਬ ਯੂਨੀਵਰਸਿਟੀ ਨੇ ਦਿੱਤੇ ਆ ਸਰ ਅੱਜ ਮਸਲਾ ਇਹ ਆ ਵੀ ਪੰਜਾਬ ਵਰਗ ਯੂਨੀਵਰਸਿਟੀ ਵਰਗੇ ਜਿਹੜੇ ਇੰਸਟੀਚਿਊਟ ਐ ਜਿਹੜੇ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਗੁਜ਼ਰਦੇ ਆ ਤੇ ਮੇਰੀ ਭਾਰਤ ਸਰਕਾਰ ਨੂੰ ਬੇਨਤੀ ਆ ਇਹਨਾਂ ਇੰਸਟੀਚਿਊਸ਼ਨਸ ਨੂੰ ਬਚਾਉਣ ਲਈ ਇਹਨਾਂ ਸੰਸਥਾਵਾਂ ਨੂੰ ਬਚਾਉਣ ਲਈ ਇਸ ਪੰਜਾਬ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਨੂੰ ਸਪੈਸ਼ਲ ਜਿਹੜੀਆਂ ਗ੍ਰਾਂਟ ਜ਼ਰੂਰ ਦਿੱਤੀਆਂ ਜਾਣ ਦੂਜੀ ਗੱਲ ਸਪੀਕਰ ਸਾਹਿਬ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਚ ਅਸੀਂ ਪੰਜਾਬ ਚ ਲਗਾਤਾਰ ਐਜੂਕੇਸ਼ਨ ਲਈ ਬਿਹਤਰ ਕੰਮ ਕਰ ਰਹੇ ਆ ਮੇਰੀ ਭਾਰਤ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਆ ਕਿ ਜਿਹੜੀਆਂ ਦੋ ਸਕੀਮ ਜਿਹੜੀਆਂ ਭਾਰਤ ਸਰਕਾਰ ਦੀਆਂ ਪ੍ਰਧਾਨ ਮੰਤਰੀ ਪੀਐਮ ਪੋਸ਼ਣ ਜਿਹੜੀ ਸਕੀਮ ਹੈ ਦੂਜੀ ਪੀਐਮ ਸ਼੍ਰੀ ਪ੍ਰਧਾਨ ਮੰਤਰੀ ਸਕੂਲ ਫੋਰ ਰਾਈジング ਇੰਡੀਆ ਇਹ ਦੋਨੋਂ ਸਕੀਮਾਂ ਦਾ ਸਾਡਾ ਪੈਸਾ ਪੈਂਡਿੰਗ ਹੈ ਭਾਰਤ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਹੈ ਕਿ ਐ ਸੂਨ ਐਸ ਪੋਸੀਬਲ ਜਿਹੜੀ ਹੈ ਕਿ ਪੈਸਾ ਜਿਹੜਾ ਆ ਉਹ ਰਿਲੀਜ਼ ਕੀਤਾ ਜਾਵੇ ਦੂਜੀ ਮੇਰੀ ਬੇਨਤੀ ਇੱਕ ਬੜੀ ਫਿਕਰ ਵਾਲੀ ਗੱਲ ਐ ਸਪੀਕਰ ਸਾਹਿਬ ਅਸੀਂ ਦੁਨੀਆ ਚ 58 ਹਜ਼ਾਰ ਇੰਸਟੀਟਿਊਟ ਐ ਸਾਡੇ ਕੋਲ ਦੁਨੀਆ ਚ ਦੂਜੇ ਨੰਬਰ ਤੇ ਹਾਇਰ ਐਜੂਕੇਸ਼ਨ ਦੇ ਇੰਸਟੀਟਿਊਟ ਐ ਲੇਕਿਨ ਚਿੰਤਾ ਦੀ ਗੱਲ ਇਹ ਐ ਕਿ ਜਦੋਂ ਵਰਲਡ ਰੈਂਕਿੰਗ ਤੇ ਗੱਲ ਕਰਦੇ ਆਂ ਤੇ ਸਾਡੀ ਰੈਂਕਿੰਗ 33ਵੇਂ ਥਾਂ ਤੇ ਆ 33 ਇਹ ਫਿਕਰ ਵਾਲੀ ਗੱਲ ਐ ਔਰ ਜਦੋਂ ਹਾਇਰ ਐਜੂਕੇਸ਼ਨ ਦੀ ਇਨਰੋਲਮੈਂਟ ਦੀ ਗੱਲ ਕਰੀਏ ਅੰਡਰ ਗ੍ਰੈਜੂਏਟ ਕਾਲਜਾਂ ਚ 78% ਬੱਚੇ ਜਾਂਦੇ ਆ ਲੇਕਿਨ ਪੋਸਟ ਗ੍ਰੈਜੂਏਟ ਚ 12% ਜਾਂਦੇ ਤੇ ਪੀ ਐਚ ਡੀ ਚ ਸਿਰਫ ਔਰ ਸਿਰਫ 0.5 ਜਾਂ 6% ਤੱਕ ਬੱਚੇ ਰਹਿ ਜਾਂਦੇ ਆ ਜਿਹੜੀ ਫਿਕਰ ਵਾਲੀ ਗੱਲ ਹੈ ਭਾਰਤ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਤੀਸਰੀ ਗੱਲ ਸਪੀਕਰ ਸਾਹਿਬ ਹਿਸਟਰੀ ਜਾਂ ਸਿਲੇਬਸ ਨੂੰ ਲੈ ਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਭਾਰਤ ਸਰਕਾਰ ਨੂੰ ਅਸੀਂ ਬਾਬਰ ਦੀ ਹਿਸਟਰੀ ਤਾਂ ਪੜ੍ਹਾਉਨੇ ਆ ਲੇਕਿਨ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਸਾਹਿਬ ਸਾਡੇ ਉਹ ਗੁਰੂਆਂ ਦੀ ਹਿਸਟਰੀ ਕਿਉਂ ਨਹੀਂ ਕੰਪਲਸਰੀ ਕੀਤੀ ਜਾਂਦੀ ਸਹਿਬਜ਼ਾਦਿਆਂ ਦੀ ਹਿਸਟਰੀ ਪੂਰੇ ਦੇਸ਼ 'ਚ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੇਸ਼ 'ਚ ਲੈਂਡ ਰਿਫਾਰਮਸ ਕੀਤੇ ਉਹਨਾਂ ਦੀ ਹਿਸਟਰੀ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ ਕਰਤਾਰ ਸਿੰਘ ਸਰਾਭਾ ਉਹ ਸਕਸੀ ਸਪੀਕਰ ਸਾਹਿਬ ਜਿਹੜੇ ਤੋਂ ਇਨਸਪਾਇਰ ਹੋ ਕੇ ਭਗਤ ਸਿੰਘ ਨੇ ਜਿਹੜੀ ਆ ਦੇਸ਼ਵਾਸ਼ੀ ਸਾਦਤ ਦਿੱਤੀ ਔਰ ਕਰਤਾਰ ਸਿੰਘ ਸਰਾਭਾ ਅਮਰੀਕਾ 'ਚ 18 ਸਾਲ ਦੀ ਉਮਰ 'ਚ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੰਡੀਆ ਆਇਆ ਸੀ ਔਰ ਕੁਰਬਾਨ ਹੋ ਗਿਆ ਐਫ ਜੇ ਲੋਕਾਂ ਨੂੰ ਜਿਹੜਾ ਆ ਸਿਲੇਬਸ ਚ ਇੰਟਰੋਡਿਊਸ ਨਹੀਂ ਕਰਾਉਣਾ ਚਾਹੀਦਾ ਬਰਕਿ ਕੰਪਲਸਰੀ ਕਰਾਉਣਾ ਚਾਹੀਦਾ ਮੇਰੀ ਬੇਨਤੀ ਹੈ ਤੁਹਾਡੇ ਰਾਹੀ ਮੰਤਰੀ ਸਾਹਿਬ ਵੀ ਇੱਥੇ ਬੈਠੇ ਆ ਇਹ ਤਮਾਮ ਸਾਡੇ ਜਿਹੜੇ ਰੀਅਲ ਹੀਰੋ ਹੈ ਇਹਨਾਂ ਨੂੰ ਜਿਹੜੇ ਸਾਡੇ ਇਹ ਐਜੂਕੇਸ਼ਨ ਇੰਸਟੀਟਿਊਟ ਹੈ ਉਹਨਾਂ ਦੇ ਸਿਲੇਬਸ ਚ ਕੰਪਲਸਰੀ ਜਿਹੜਾ ਆ ਉਹ ਜਗ੍ਹਾ ਮਿਲਣੀ ਚਾਹੀਦੀ ਆ ਤੀਸਰੀ ਗੱਲ ਮੇਰੀ ਲਾਸਟ ਹੀ ਗੱਲ ਹੈ ਤੁਹਾਡੇ ਕਿਉਂਕਿ ਟਾਈਮ ਦੀਆਂ ਪਾਬੰਦੀਆਂ ਸਪੀਕਰ ਸਾਹਿਬ ਮੇਰੀ ਬੇਨਤੀ ਆ ਪਿਛਲੇ ਦਿਨਾਂ ਚ ਰਜਿੰਦਰਨਗਰ ਦਿੱਲੀ ਚ ਬਹੁਤ ਮੰਤ ਭਾਗੀ ਘਟਨਾ ਹੋਈ ਜਦੋਂ ਪਾਣੀ ਚ ਸਾਡੇ ਯੂਪੀਐਸਸੀ ਨੂੰ ਤਿਆਰੀ ਕਰ ਰਹੇ ਬੱਚੇ ਜਿਹੜੇ ਆ ਉਹਨਾਂ ਦੀ ਡੈਥ ਹੋ ਗਈ ਇਹ ਸਾਡੇ ਵਾਸਤੇ ਮੰਤ ਭਾਗੀ ਗੱਲ ਹੈ ਸਾਡੇ ਜਿਹੜੇ ਸ਼ਾਰਪ ਬੱਚੇ ਆ ਜਿਹੜੇ ਬਹੁਤ ਹੀ ਕਾਬਿਲ ਬੱਚੇ ਆ ਉਹ ਜਿਹੜੇ ਇੱਕ ਕੰਪੀਟੀਟਿਵ ਐਗਜ਼ਾਮ ਹੈ ਉਹਨਾਂ ਚ ਲੱਖਾਂ ਰੁਪਇਆ ਦੇ ਕੇ ਦਿੱਲੀ ਜਾਂ ਵੱਡੇ ਸ਼ਹਿਰਾਂ ਚ ਤਿਆਰੀਆਂ ਵਾਸਤੇ ਜਾਂਦੇ ਆ ਪੰਜਾਬ ਸਰਕਾਰ ਨੇ ਔਰ ਦਿੱਲੀ ਸਾਡੇ ਮਾਣਯੋਗ ਜਿਹੜੇ ਨੈਸ਼ਨਲ ਟਾਲੈਂਟਰ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੇ ਸਕੀਮ ਸ਼ੁਰੂ ਕੀਤੀ ਆ ਜਿਹੇ ਤੇ ਯੂਪੀਐਸਸੀ ਔਰ ਬਾਕੀ ਕੰਪੀਟੀਟਿਵ ਐਗਜ਼ਾਮ ਵਾਸਤੇ ਬੱਚਿਆਂ ਨੂੰ ਪੰਜਾਬ ਔਰ ਦਿੱਲੀ ਦੀਆਂ ਸਰਕਾਰਾਂ ਆਪ ਜਿਹੜਾ ਆ ਉਹਨਾਂ ਦਾ ਖਰਚਾ ਆਪ ਸਹਿਨ ਕਰਦੀਆਂ ਪੈਸਾ ਦਿੰਦੀਆਂ ਭਾਰਤ ਸਰਕਾਰ ਨੂੰ ਇੱਕ ਅਜਿਹੀ ਸਕੀਮ ਚਲਾਉਣੀ ਚਾਹੀਦੀ ਆ ਜਿਹਦੇ ਰਾਹੀਂ ਕੰਪੀਟੀਟਿਵ ਐਗਜ਼ਾਮ ਚ ਜਿਹੜੇ ਬੱਚੇ انرੋਲ ਹੋਣ ਵਾਲੇ ਉਹਨਾਂ ਦਾ ਸਾਰਾ ਖਰਚਾ ਭਾਰਤ ਸਰਕਾਰ ਜਿਹੜੀ ਆ ਆਪਣੇ ਸਿਰ ਤੇ ਲਵੇ ਤਾਂ ਕਿ ਇਹ ਬੱਚੇ ਦੇਸ਼ ਦੀ ਔਰ ਆਪਣੇ ਆਪਣੇ ਸ਼ੂਬਿਆਂ ਦੀ ਸੇਵਾ ਕਰ ਸਕੇ ਇੰਨੀਆਂ ਬੇਨਤੀਆਂ ਕਰਕੇ ਤੁਹਾਡਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ-ਬਹੁਤ ਧੰਨਵਾਦ ਮਾਨਯੋਗ